ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਜੀ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਹੈਗਾ ਸੀ ਜੀ ਰੱਖੜੀਆਂ ਦਾ ਤਿਉਹਾਰ ਤੇ ਮੇਰੇ ਵੱਲੋਂ ਸਾਰਿਆਂ ਨੂੰ ਰੱਖੜੀਆਂ ਦੀਆਂ ਮੁਬਾਰਕਾਂ ਜੀ। ਤੇ ਪਰਮਾਤਮਾ ਹਮੇਸ਼ਾ ਖੁਸ਼ੀਆਂ ਭਰਿਆ ਦਿਨ ਇਸ ਤਰ੍ਹਾਂ ਲਿਆਵੇ ਜੀ। ਰੱਖੜੀਆਂ ਦਾ ਤਿਉਹਾਰ ਸਾਰੇ ਮਨਾਉਂਦੇ ਰਹਿਣ ਭੈਣ ਭਾਈ ਤੇ ਇਕੱਠੇ ਹੋ ਕੇ ਜੀ, ਸਾਰੇ ਇਕੱਠੇ ਹੋ ਕੇ ਖੁਸ਼ੀਆਂ ਨਾਲ ਰਹਿਣ ਜੀ ਸਦਾ। ਤੇ ਠੀਕ ਹੈ ਜੀ, ਆਪਾਂ ਇੱਥੇ ਲਾ ਰਹੇ ਸੀ ਜੀ ਕੱਪੜਿਆਂ ਦੀ ਤੈਅ। ਤੇ ਅੱਜ ਆਪਣਾ ਮਨ ਨਹੀਂ ਕਰਿਆ ਸੀ ਵਲੌਗ ਬਣਾਉਣੇ ਨੂੰ, ਫਿਰ ਮੈਂ ਕਿਹਾ ਥੋੜ੍ਹਾ ਜਿਹਾ ਚਲੋ ਬਣਾ ਲੈਂਦੇ ਆਪਾਂ ਵੀ ਕੱਪੜੇ। ਕੱਲ੍ਹ ਤਾਂ ਸਾਰਾ ਦਿਨ ਬਾਰਿਸ਼ ਪਈ ਰਹੀ ਜੀ, ਪਰਸੋਂ ਵੀ ਪਈ ਗਈ ਜੀ ਬਾਰਿਸ਼ ਤੇ ਕੱਲ੍ਹ ਵੀ। ਤੇ ਅੱਜ ਆਪਣੇ ਕੱਪੜੇ ਚੰਗੀ ਤਰ੍ਹਾਂ ਸੁੱਕੇ ਆ ਜੀ, ਨਹੀਂ ਤਾਂ ਨਾ ਚਿਪੇ ਚਿਪੇ ਜਿਹੇ ਕੱਪੜੇ ਹੋ ਰਹੇ ਸੀ, ਗਿੱਲੇ ਗਿੱਲੇ ਜਿਹੇ। ਪਤਾ ਨਹੀਂ ਤਾਂ ਮੌਸਮ ਥੋੜ੍ਹੀ ਬਹੁਤੀ ਚੇਂਜ ਹੋ ਗਈ ਜੀ ਤੇ ਹੁਣ ਓਸ ਜਿਹੀ ਪੈਣ ਲੱਗ ਗਈ ਜੀ ਕੱਪੜਿਆਂ ਤੇ ਵੀ ਜੇ ਆਪਾਂ ਬਾਹਰ ਰੱਖੀਏ। ਠੀਕ ਹੈ ਜੀ, ਤੇ ਚਲੋ ਜੀ, ਸਾਰੇ ਆਪਣੇ ਕੰਮ ਹੋਏ ਹੋਏ ਆ ਜੀ। ਤੇ ਕੱਪੜੇ ਆਪਾਂ ਧੋ ਸਮਾਰ ਕੇ ਸੁੱਕਣੇ ਪਾਤੇ ਸੀ, ਹੁਣ ਸੁੱਕ ਗਏ ਤੇ ਆਪਾਂ ਬਸ ਇਹਨਾਂ ਦੀ ਤੈਅ ਲਾ ਦਈਏ ਜੀ। ਤੇ ਬਹੁਤ ਅੱਜ ਖੁਸ਼ੀਆਂ ਭਰਿਆ ਦਿਨ ਆ ਜੀ, ਜਿਹੜੇ ਆਪਦੀਆਂ ਭਾਈਆਂ ਦੇ ਰੱਖੜੀਆਂ ਬੰਨ੍ਹਣ ਗਏ ਆ ਤੇ ਬਹੁਤ ਖੁਸ਼ੀ ਹੋਊਗਾ ਜੀ। ਤੇ ਅੱਜ ਦੇ ਦਿਨ ਸਾਰੀਆਂ ਭੈਣਾਂ ਨੂੰ ਮੌਕਾ ਮਿਲਦਾ ਜੀ ਆਪਦੇ ਪੇਕੇ ਜਾਣੇ ਦਾ ਤੇ ਬਹੁਤ ਖੁਸ਼ੀਆਂ ਹੀ ਭਰਿਆ ਦਿਨ ਆ ਜੀ। ਤੇ ਸਾਰੇ ਜਿਹੜੇ ਭਾਈ ਆਪਦੀਆਂ ਭੈਣਾਂ ਤੋਂ ਰੁੱਸੇ ਹੋਏ, ਅੱਜ ਦੇ ਦਿਨ ਸਾਰੇ ਆਪਣੀਆਂ ਭੈਣਾਂ ਨਾਲ ਖੁਸ਼ੀ ਖੁਸ਼ੀ ਨਾਲ ਬਤੀਤ ਕਰਾਂ ਜੀ। ਚਲੋ ਜੀ, ਕੱਪੜਿਆਂ ਦੀ ਤੈਅ ਲਾ ਦਈਏ ਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਹੋਰ ਕੰਮ। ਤੇ।